ਚੱਲ ਪਏ।
ਕੌਣ ਕੁੰਡਾ ਖੋਲ ਤੂੰ ਯਾਰ, ਤੂੰ ਕੁੰਡਾ ਖੋਲ ਕੇ ਅੰਦਰ ਵੜ ਤੱਕ ਸਾਡਾ ਕਰ ਇੱਧਰ ਰਹੀ ਮਾੜਾ ਇੱਥੇ ਬਾਈ ਬਣਾ ਪ੍ਰਸਾਦਾ ਦਾ ਕਰੀ ਯਾਰ, ਪ੍ਰਸਾਦਾ ਚੜਾ ਕੇ ਮੈਨੂੰ ਮਰ
ਹਾਂਜੀ, ਗ਼ਾਲਿਬ ਕਲਾਂ ਤੀਸਰੀ ਸੁਪਰ ਲੀਗ ਦਾ ਜਿਹੜਾ ਫਾਈਨਲ ਮੈਚ, ਉਹਦੀਆਂ ਪੈਨਲਟੀਆਂ ਲੱਗਣ ਲੱਗੀਆਂ ਵਾ। ਜੱਸੀ ਤਿੰਨ ਨੰਬਰ ਦੀ ਕਿੱਟ ਦੇ ਵਿੱਚ ਕੋਕਰੀ ਕਲਾਂ ਵੱਲੋਂ ਜਿਹੜੀ ਪੈਨਲਟੀ ਲਾਉਣ ਜਾ ਰਿਹਾ ਤੇ ਡੀਸੀ
ਦੇ ਕੋਈ ਪੈਨ ਪੇਜ, ਪੈਨ ਪੇਜ ਹੈਗਾ ਤੈਨੂੰ? ਤੇਰਾ ਕਿੱਧਰ ਗਈ ਯਾਰ ਭੈਣ?
ਤੇ ਪੈਨਲਟੀ ਸਟਾਪ ਕਰਨ ਲਈ ਸ਼ੇਰਪੁਰ ਕਲਾਂ ਵੱਲੋਂ ਪਹੁੰਚਿਆ।
ਸ਼ਾਬਾ ਪੁੱਤ ਓਏ,
ਬਹੁਤ ਵਧੀਆ ਗੋਲ, ਜਿਹੜਾ ਬਿਲਕੁਲ
ਕੇ ਨਹੀਂ ਲੈਣਾ ਬਾਲ ਤੇ।
ਪੋਲ ਦੀ ਹਾਈਟ ਦੇ ਹਿਸਾਬ ਨਾਲ ਆਇਆ ਸੀਗਾ, ਜੱਸੀ ਵੱਲੋਂ ਗੋਲ ਕੀਤਾ ਗਿਆ। ਤੇ ਸ਼ੇਰਪੁਰ ਕਲਾਂ ਵੱਲੋਂ ਚੁਰਾਸੀ ਨੰਬਰ ਦੀ ਕਿੱਟ ਦੇ ਵਿੱਚ ਹਰਪ੍ਰੀਤ ਵੀਰੀ
ਖੜ ਜਾ, ਖੜ ਜਾ ਸਾਹਮਣੇ।
ਪੈਨਲਟੀ ਲਾਉਣ ਲਈ ਪਹੁੰਚਿਆ ਤੇ ਬਾਰਾਂ ਨੰਬਰ ਦੀ ਕਿੱਟ 'ਚ ਪਾਤਰ ਕੋਕਰੀ ਕਲਾਂ ਵੱਲੋਂ ਜਿਹੜਾ ਇਹ ਪੈਨਲਟੀ ਸਟਾਪ ਕੀਤੀ ਜਾਊਗੀ। ਦੇਖਦੇ ਹਾਂ ਕੀ ਬਣਦਾ। ਵਾਹ ਜੀ ਵਾਹ, ਸਿਰਾ ਪੈਨਲਟੀ ਹਰਪ੍ਰੀਤ ਵੀਰੀ ਵੱਲੋਂ। ਦੂਸਰੀ ਪੈਨਲਟੀ ਹੈ ਜਿਹੜੀ ਲੱਗਣ ਜਾ ਰਹੀ ਆ। ਡੀਸੀ ਗੋਲ ਦੇ ਵਿੱਚ ਤੇ ਪਾਤਰ ਸਟ੍ਰਾਈਕ ਤੇ। ਵਾਹ ਜੀ ਵਾਹ, ਬਹੁਤ ਹੀ ਸਪੀਡੀ ਪੈਨਲਟੀ ਸੀਗੀ, ਕੁਝ ਵੀ ਹੋ ਸਕਦਾ ਸੀ, ਪਰ ਪੋਲ ਦੇ ਬਿਲਕੁਲ ਇਨਸਾਈਡ ਤੇ ਟਕਰਾ ਕੇ ਜਿਹੜੀ ਬਾਲ ਆ ਉਹ ਗੋਲ ਪੋਸਟ ਦੇ ਵਿੱਚ ਪਹੁੰਚੀ ਤਾਂ ਪਾਤਰ ਜਿਹੜਾ ਗੋਲ ਕਰਨ ਦੇ ਵਿੱਚ ਕਾਮਯਾਬ। ਕੋਕਰੀ ਕਲਾਂ ਦੋ, ਸ਼ੇਰਪੁਰ ਕਲਾਂ ਇੱਕ। ਤੇ ਸ਼ੇਰਪੁਰ ਕਲਾਂ ਵੱਲੋਂ ਦੂਜੀ ਪੈਨਲਟੀ ਲਾਉਣ ਲਈ ਨੌਂ ਨੰਬਰ ਦੀ ਕਿੱਟ ਦੇ ਵਿੱਚ ਬੋਬੀ ਪਹੁੰਚਿਆ।
ਬਹੁਤ ਸੋਹਣਾ ਗੋਲ ਬੋਬੀ ਦੁਆਰਾ। ਦੋਨਾਂ ਟੀਮਾਂ ਦਾ ਸਕੋਰ ਆ ਜਿਹੜਾ ਦੋ ਦੋ ਪੈਨਲਟੀਆਂ ਤੇ ਦੋ ਦੋ ਗੋਲ। ਨੀਟੇ ਆਕਾਸ਼ ਪੈਨਲਟੀ ਲਾਉਣ ਲਈ ਪਹੁੰਚਿਆ ਆਕਾਸ਼ ਕੋਕਰੀ ਕਲਾਂ ਦੀ ਟੀਮ ਵੱਲੋਂ ਸੋਲਾਂ ਨੰਬਰ ਦੀ ਕਿੱਟ ਦੇ ਵਿੱਚ, ਸਾਹਮਣੇ ਡੀਸੀ। ਵਾਹ ਜੀ ਵਾਹ, ਡੀਸੀ ਨੇ ਪੈਨਲਟੀ ਆ ਜਿਹੜੀ ਉਹ ਸੇਫ ਕਰ ਲਈ, ਰੋਕ ਲਈ ਤੇ ਤਿੰਨ ਨੰਬਰ ਪੈਨਲਟੀ ਹੈ ਜਿਹੜੀ ਕੋਕਰੀ ਕਲਾਂ ਦੀ ਉਹ ਸਕੋਰ ਜ਼ੀਰੋ।
ਕੋਈ ਨਾ, ਕੋਈ ਨਾ,
ਤੇ ਇਸ ਟਾਈਮ ਕੋਕਰੀ ਕਲਾਂ ਤਿੰਨ ਪੈਨਲਟੀਆਂ ਦੇ ਵਿੱਚ ਦੋ ਸਕੋਰ, ਸ਼ੇਰਪੁਰ ਕਲਾਂ ਦੋ ਪੈਨਲਟੀਆਂ 'ਚ ਦੋ ਸਕੋਰ।
ਦੇਖ ਕੇ ਕਾਸੇ ਓਏ ਇੱਧਰ ਜਾ
ਨਾਬ ਕੌਰ ਵੱਲੋਂ ਪੈਨਲਟੀ ਲਾਉਣੀ ਤਿਆਰੀ,
ਪਿੱਛੇ ਆ ਪਲਾਂਟੀ ਯਾਰ, ਮੁੰਨਾ ਪਲਾਂਟੀ ਪਿੱਛੇ ਆ ਵੀਰੇ।
ਪਾਤਰ ਪੈਨਲਟੀ ਰੋਕਣ ਲਈ ਪੋਲਾਂ ਦੇ ਵਿੱਚ ਤੇ ਨਵ ਕੌਰ ਪੈਨਲਟੀ ਲਾਉਣ ਲਈ ਤਿਆਰ। ਮੋਨੇ ਦੀ ਵਿਸਲ, ਬਹੁਤ ਸੋਹਣਾ ਨਵ ਕੌਰ ਵੱਲੋਂ ਜਿਹਨੇ ਕਹਿੰਦੇ ਸ਼ਾਨਦਾਰ ਗੋਲ, ਬਹੁਤ ਵਧੀਆ। ਇੱਕ ਸਟੈਪ ਤੇ ਲਾਇਆ ਹੋਇਆ ਸ਼ਾਟ ਸਿੱਧਾ ਗੋਲ ਪੋਸਟ ਦੇ ਵਿੱਚ। ਚਾਰ ਨੰਬਰ ਦੀ ਕਿੱਟ ਵਿੱਚ ਕੋਕਰੀ ਵੱਲੋਂ ਖਿਡਾਰੀ ਜਿਹਨੇ ਮੈਚ ਦੇ ਵਿੱਚ ਪੂਰਾ ਰੌਣਕ ਮੇਲਾ ਦਿਖਾਇਆ ਤੇ ਜਵਾਕਾਂ ਦੀਆਂ ਚੀਕਾਂ ਖਿਡਾਰੀ ਦਾ ਸਾਥ ਦਿੰਦੀਆਂ ਸੀ ਤੇ ਬਹੁਤ ਹੀ ਸਪੀਡ ਨਾਲ ਮਿਹਨਤ ਨਾਲ ਇਹਨੇ ਮੈਚ ਸਾਰਾ ਦਿਖਾਇਆ। ਲੈਫਟ ਵਿੰਗਰ ਦੀ ਭੂਮਿਕਾ ਨਿਭਾਈ ਇਹਨੇ ਤੇ ਹੁਣ ਪੈਨਲਟੀ ਲਾਉਣ ਲਈ ਪਹੁੰਚਿਆ ਚਾਰ ਨੰਬਰ ਦੀ ਕਿੱਟ ਕੋਕਰੀ ਕਲਾਂ। ਬਹੁਤ ਹੀ ਸ਼ਾਨਦਾਰ ਗੋਲ, ਬਿਲਕੁਲ ਡੀਸੀ ਦੀ ਪੋਜੀਸ਼ਨ ਤੇ ਡੀਸੀ ਦੀ ਹਾਈਟ ਦੇ ਉੱਪਰਲੇ ਪਾਸੇ ਬਾਲ ਮਾਰੀ ਤੇ ਡੀਸੀ ਇੱਕ ਸਟੈਪ ਅੱਗੇ ਹੋਣ ਤੇ ਬਸ ਗੋਲ ਆ ਜਿਹੜੀ ਹੋ ਗਿਆ। ਅਮਨਿੰਦਰ ਸ਼ੇਰਪੁਰ ਕਲਾਂ ਵੱਲੋਂ ਪੈਨਲਟੀ ਲਾਉਣ ਲਈ ਪਹੁੰਚਿਆ।
ਅਮਨਿੰਦਰ ਦੀ ਜਿਹੜੀ ਪੈਨਲਟੀ ਆ ਜੀ ਰੁਕ ਗਈ। ਇੱਕ ਵਾਰ ਤੋਂ ਫੇਰ ਆ ਜਿਹੜਾ ਮੈਚ ਬਰਾਬਰੀ ਤੇ ਹੋ ਗਿਆ ਤੇ ਰੋਮਾਂਚ ਆ ਜਿਹੜਾ ਉਹ ਵੱਧ ਚੁੱਕਿਆ। ਚਾਰ ਚਾਰ ਪੈਨਲਟੀਆਂ 'ਚ ਤਿੰਨ ਤਿੰਨ ਗੋਲ। ਪੰਜਵੀਂ ਪੈਨਲਟੀ ਲਾਉਣ ਲਈ ਮਾਸਟਰ ਆ ਜਿਹੜਾ ਤੁਹਾਡੀ ਸਕਰੀਨ ਤੇ ਪਹੁੰਚ ਚੁੱਕਿਆ ਜੀ, ਕੋਕਰੀ ਕਲਾਂ ਵਾਲਾ ਮੁੰਡਾ ਮਾਸਟਰ ਤੇਰਾਂ ਨੰਬਰ ਦੀ ਕਿੱਟ ਦੇ ਵਿੱਚ, ਜਿਹਨੇ ਅੱਜ ਦੇ ਮੈਚ ਦੇ ਵਿੱਚ ਬਾਖੂਬੀ ਗੇਮ ਆ ਜਿਹੜੀ ਨਿਭਾਈ ਆ, ਸਿਰਾ ਗੇਮ ਕੀਤੀ ਹੈ। ਤੇ ਹੁਣ ਪੈਨਲਟੀ ਦੇ ਵਿੱਚ ਦੇਖੋ ਆਪਣਾ ਕੀ ਜ਼ੋਰ ਦਿਖਾਉਂਦਾ। ਸਾਹਮਣੇ ਡੀਸੀ ਪੈਨਲਟੀ ਰੋਕਣ ਲਈ ਤਿਆਰ। ਵਾਹ ਜੀ ਵਾਹ, ਪੂਰਾ ਸ਼ਾਟ ਹੀ ਮਾਰਤਾ ਮੁੰਡੇ ਨੇ ਤੇ ਜਿਹੜੀ ਬਾਲ ਆ ਉਹ ਜਿਵੇਂ ਕਹਿੰਦੇ ਨੇ ਡਿਫੈਂਸ ਵਾਲੇ ਉਹੀ ਉਹਨੇ ਐਕਸ਼ਨ ਵਰਤਿਆ ਤੇ ਬਾਲ ਆ ਜਿਹੜੀ ਗੋਲਾਂ ਦੇ ਉੱਪਰ ਦੀ ਬਾਹਰ। ਪੰਜਵੀਂ ਤੇ ਲਾਸਟ ਪੈਨਲਟੀ ਸ਼ੇਰਪੁਰ ਕਲਾਂ ਦੀ। ਜੇ ਸ਼ੇਰਪੁਰ ਕਲਾਂ ਦੀ ਟੀਮ ਆ ਜਿਹੜਾ ਗੋਲ ਕਰਦੀ ਆ ਤਾਂ ਅੱਜ ਦੀ ਲੀਗ ਦੀ ਜਿਹੜੀ ਵਿਨਰ ਟੀਮ ਆ ਉਹ ਬਣ ਜੂਗੀ। ਤੇ ਦੇਖੋ ਪਾਤਰ ਵੀ ਕੋਈ ਚਾਂਸ ਆ ਜਿਹੜਾ ਮਿਸ ਨਹੀਂ ਕਰਨਾ ਚਾਹੁੰਦਾ, ਪਰ ਸੱਤੂ ਵੀ ਇੱਕ ਕਹਿੰਦੇ ਹੁੰਦੇ ਆ ਜ਼ਬਰਦਸਤ ਖਿਡਾਰੀ, ਅੱਠ ਨੰਬਰ ਦੀ ਕਿੱਟ ਦੇ ਵਿੱਚ ਟੌਪ ਪਰਫਾਰਮੈਂਸ ਦਿੱਤੀ ਸਾਰੇ ਲੀਗ ਮੈਚਾਂ 'ਚ ਤੇ ਫਾਈਨਲ ਮੈਚ ਵਿੱਚ। ਦੇਖਦੇ ਹਾਂ ਇਸ ਮੈਚ ਦਾ ਰਿਜ਼ਲਟ ਕੀ ਐਸੇ ਪੈਨਲਟੀ ਤੇ ਹੁਣ ਨਿਬੜਦਾ। ਸੱਤੂ ਪੈਨਲਟੀ ਲਾਉਣ ਲਈ ਤਿਆਰ ਤੇ ਪਾਤਰ ਰੋਕਣ ਲਈ ਤਿਆਰ। ਵਾਹ ਲਓ ਜੀ, ਵਾਹ ਜੀ ਵਾਹ, ਸਿਰਾ ਜਿਹਦੇ ਵਿੱਚ ਸ਼ੇਰਪੁਰ ਕਲਾਂ ਦੀ ਟੀਮ ਆ ਵੀ ਇਸ ਲੀਗ ਦੇ ਵਿੱਚੋਂ ਜਿਹੜੀ ਬਾਜੀ ਮਾਰ ਗਈ ਆ। ਅੱਜ ਦੀ ਇਸ ਲੀਗ ਦੀ ਜੇਤੂ ਟੀਮ ਸ਼ੇਰਪੁਰ ਕਲਾਂ। ਵਧਾਈਆਂ ਵੀ ਬ్రో, ਸ਼ੇਰਪੁਰ ਕਲਾਂ ਦੀ ਟੀਮ ਸਾਰੀ ਨੂੰ ਵਧਾਈਆਂ। ਤੇ ਦਰਸ਼ਕ ਸ਼ੇਰਪੁਰ ਕਲਾਂ ਦੇ ਸਾਰੇ, ਸੌਰੀ ਗ਼ਾਲਿਬ ਕਲਾਂ ਦੇ, ਤੁਸੀਂ ਦੇਖ ਸਕਦੇ ਹੋ।
ਇਹਨਾਂ ਨੂੰ ਗਰਾਊਂਡ
ਵਾਹ ਜੀ, ਪੂਰਾ ਇਕੱਠ ਦੇਖ ਸਕਦੇ ਹੋ ਤੁਸੀਂ। Welcome welcome. ਆ ਨਜ਼ਾਰਾ ਗੋਪੀ ਵੱਲੋਂ ਪਹਿਲੀ ਵਾਰੀ ਦਿਖਾਇਆ ਗਿਆ ਵਾ।